ਖਾਵਾਂਗੇ। ਤੇ ਨਾਲੇ ਕਹਿੰਦੇ ਕਿ ਇਸ ਵਾਰ ਕਣਕ ਘੱਟ ਆ, ਫੇਰ ਹੀ ਭੇਜਾਂਗੇ। ਚੱਲੇ ਆ ਜੀ MP ਨੂੰ ਅੱਜ ਤੇ ਕੀ ਹਾਲ ਚਾਲ ਜੀ ਸਾਰਿਆਂ ਦੇ? ਠੀਕ ਠਾਕ ਹੋ?
ਚਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਠੀਕ ਹੋਵੋਗੇ। ਆਪਾਂ ਚੱਲੇ ਆਂ ਜੀ ਅੱਜ MP ਨੂੰ ਤੇ ਅਸੀਂ ਵੇਖਣਾ ਸੀਗਾ ਏਰੀਆ ਜਿੱਥੇ ਮਸ਼ੀਨ ਭੇਜਣੀ ਆ। ਅਸੀਂ ਕਿਹਾ ਪਹਿਲਾਂ ਜਾ ਕੇ ਗੱਡੀ ਤੇ ਵੇਖ ਆਈਏ ਇੱਕ ਵਾਰੀ, ਫੇਰ ਹੀ ਮਸ਼ੀਨ ਭੇਜੀਏ ਉੱਧਰ। ਤੇ ਲੱਗੇ ਆਂ ਜੀ ਤੁਰਨ, ਤੇਲ ਤੂਲ ਭਰਾਇਆ ਵਾ ਤੇ ਮਿਲਦੇ ਆਂ ਤੁਹਾਨੂੰ ਰਾਹ।
ਲੱਗੇ ਆ ਜੀ ਤੁਰਨ, ਟੈਂਕੀ ਟੁੰਕੀ ਲਈ ਆ ਭਰਾ, ਤੇ ਮਿਲਦੇ ਆ ਤੁਹਾਨੂੰ ਗਾਂਹ ਜਾ ਕੇ। ਜੁੜੇ ਰਹੋ ਸਾਡੇ ਵਲੌਗ ਦੇ ਨਾਲ, ਤੁਹਾਨੂੰ ਸਾਰਾ ਦਿਖਾਵਾਂਗੇ ਉੱਥੇ। ਨਾਲੇ ਕਹਿੰਦੇ ਆ ਕਿ ਇਸ ਵਾਰ ਕਣਕ ਘੱਟ ਆ, ਫੇਰ ਹੀ ਭੇਜਾਂਗੇ ਮਸ਼ੀਨ, ਪਹਿਲਾਂ ਆਪ ਵੇਖ ਕੇ। ਚਲੋ, ਜੁੜੇ ਰਹੋ ਜੀ ਸਾਡੇ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ। ਕਹਿਣ ਨੂੰ ਕੀ ਕਹਿਣਾ, ਲੋਕ ਜਿਹੜਾ ਕੁ ਮਰਜ਼ੀ ਕਹੀ ਜਾਣ, ਪਰ ਹੈ ਨਜ਼ਾਰਾ ਰੋਡ ਭਾਰਤਮਾਲਾ। ਹੁਣ 120 ਦੀ ਸਪੀਡ ਮੇਨਟੇਨ ਕਰਕੇ ਚੱਲਦੇ ਪਏ ਆਂ ਅਸੀਂ ਪਿਛਲੇ 1 ਘੰਟੇ ਤੋਂ, ਸਾਨੂੰ ਕਿਤੇ ਵੀ ਬ੍ਰੇਕ ਨਹੀਂ ਪਈ। ਜਿਹੜੇ ਲੋਕ ਕਹਿ ਰਹੇ ਆ ਕਿ ਫਲਾਨੇ ਨੂੰ ਨਹੀਂ ਚੜ੍ਹਨ ਦੇਣਾ, ਢਮਕਾਨੇ ਨੂੰ ਨਹੀਂ ਚੜ੍ਹਨ ਦੇਣਾ, ਪਤਾ ਨਹੀਂ ਕਾਹਤੋਂ ਕਹਿੰਦੇ ਪਏ ਆ, ਪਰ ਜੋ ਵੀ ਹੈ ਠੀਕ ਆ। ਲਓ ਜੀ, ਛੱਡਤਾ ਆਪਾਂ ਹੁਣ ਭਾਰਤਮਾਲਾ। ਸਾਨੂੰ 105 ਕਿਲੋਮੀਟਰ ਨੂੰ ਟਾਈਮ ਲੱਗਾ ਸਾਰਾ 40 ਮਿੰਟ। 40 ਮਿੰਟਾਂ 'ਚ ਅਸੀਂ 105 ਕਿਲੋਮੀਟਰ ਕਵਰ ਕਰ ਲਏ। ਮੈਂ ਤਾਂ ਨਹੀਂ ਮੰਨਦਾ ਮਾੜਾ ਰੋਡ ਆ ਇਹ। ਬਾਕੀ ਲੋਕਾਂ ਦੀ ਆਪੋ ਆਪਣੀ ਥਿੰਕਿੰਗ ਆ। ਹੁਣ ਆਹ ਕੁਛ ਤਾਂ ਹੈ ਨਹੀਂ ਸੀਗਾ ਉਸ ਰੋਡ ਤੇ, ਖੜ੍ਹ ਜਾਓ, ਐਂ ਕਰ ਲਓ, ਜੋ ਕਰ ਲਓ।
Exit the roundabout.
ਹਾਂ, ਐਗਜ਼ਿਟ ਕਰਕੇ ਉਹ ਛੱਡਤਾ ਆਪਾਂ ਭਾਰਤਮਾਲਾ। ਆ ਹੁਣ ਸਿੱਧਾ।
Continue for 1 kilometer.
ਕੋਈ ਉਖਲੀ ਨਹੀਂ ਆਈ, ਕੋਈ ਕੁਛ ਨਹੀਂ ਆਇਆ। ਲਓ ਜੀ, ਅਸੀਂ ਪਹੁੰਚਣ ਵਾਲੇ ਸੀਗੇ ਆਗਰੇ। ਲਈ ਅਸੀਂ ਚਾਹ, ਮੁੰਡਾ ਚਾਹ ਚੱਕੀ ਲੈ ਜਾਂਦਾ। ਤੇ ਰਾਤ ਕੁਛ ਬਾਹਲਾ ਦਿਖਾਇਆ ਤਾਂ ਨਹੀਂ, ਕੋਈ ਹਨੇਰਾ ਸੀਗਾ, ਕੁਛ ਦਿਖਾ ਸਕਿਆ ਨਹੀਂ। ਤੇ ਹੁਣ ਦਿਨ ਚੜ੍ਹ ਗਿਆ ਤੇ ਆਪਾਂ ਗਾਂਹ ਮਿਲਦੇ ਆਂ। ਜੁੜੇ ਰਹੋ ਸਾਡੇ ਵਲੌਗ ਦੇ ਨਾਲ।